ਜਸਵੀਰ ਸਿੰਘ ਜੀ।
ਅੱਛਾ ਜੀ, ਕਿੱਥੋਂ ਜੀ ਤੁਸੀਂ?
ਮੈਂ ਚੂਟਾ ਤੋਂ ਜੀ।
ਜੀ ਸਰ, ਇਹ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਸਰ ਤੁਹਾਡੀ ਗੱਡੀ ਦਾ?
ਸਰ, ਮੈਂ ਆਪਣੀ ਇੱਥੇ ਸਾਈਡ ਤੇ ਜਾ ਰਿਹਾ ਨਾ।
ਜੀ, ਜੀ, ਸਰ, ਜੀ।
ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਲੱਗੇ ਨਾ।
ਜੀ।
ਉਹ ਉਹ ਨਹੀਂ ਮੇਰੇ ਵਾਲੀ, ਹਾਂਜੀ, ਬੱਸ ਮੇਰੇ ਵਾਲੀ ਸਾਈਡ ਨੂੰ ਮੰਗਾ ਤੇ ਸਿੱਧਾ ਹੀ ਝਟਕਾ ਨਾ ਕੀ ਗੱਲ ਹੋ ਗਈ?
ਬੱਸ? ਜੀ ਜੀ
ਲੱਗੀ ਆ।
ਜੀ।
ਹਾਂਜੀ, ਬਸ ਇੰਨੀ ਕੁ ਏਦਾਂ।
ਅੱਛਾ, ਮਤਲਬ ਤੁਸੀਂ ਠੀਕ ਆ? ਤੁਹਾਡੀ ਜਾਨੀ ਮਾਲੀ ਤਾਂ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਜੀ?
ਅਹ ਮਾਲੀ ਦਾ ਤਾਂ ਹੁਣ ਮੈਨੂੰ ਪਤਾ, ਮੈਂ ਤਾਂ ਗੱਡੀ 'ਚੋਂ ਨਹੀਂ ਉਤਰਾ ਭਾਜੀ। ਆਹ ਝਟਕਾ ਲੱਗਾ ਮੈਂ ਹਨਾ ਮੇਰੇ ਸਰੀਰ ਨੂੰ।
ਜੀ, ਜੀ।
ਪਹਿਲਾਂ ਤਾਂ ਕਾਫੀ ਚਿਰ ਨਹੀਂ ਮੈਂ ਹਨਾ ਬੈਲੈਂਸ ਪਾ ਪਾਇਆ।
ਜੀ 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 ਸਰ।
ਹੁਣ ਥੋੜਾ ਥੋੜਾ ਜਾਣ ਕੇ।
ਠੀਕ ਹੈ ਸਰ। ਤੁਸੀਂ ਸਰ ਇਕੱਲੇ ਸੀਗੇ?
ਆ ਮੈਂ ਕਰ ਲਈ ਹਾਂ, ਹਾਂਜੀ।
ਠੀਕ ਠੀਕ ਹੈ ਸਰ, ਠੀਕ ਹੈ ਜੀ। ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਹੈ ਸਰ?
ਇਹ ਸਾਰੇ ਸਾਹਮਣੇ ਤੋਂ ਓਵਰਟੇਕ ਕਰ ਰਹੇ ਸੀ।
ਜੀ ਜੀ।
ਇਹਨਾਂ ਨੇ ਸਿੱਧੇ ਯਾਨੀ ਕਿ
ਤੁਸੀਂ ਕਿੱਧਰੋਂ ਆ ਰਹੇ ਸੀ ਸਰ?
ਅਸੀਂ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਜਾ ਰਹੇ ਹਾਂ।
ਜੀ ਜੀ, ਕੀ ਨਾਮ ਆ ਸਰ ਤੁਹਾਡਾ?
ਮੇਰਾ ਕੁਲਦੀਪ ਸਿੰਘ।
ਅੱਛਾ ਜੀ ਸਰ, ਇਹ ਐਕਸੀਡੈਂਟ ਹੋਇਆ ਕਿਵੇਂ ਸਰ?
ਇਹ ਹੋਇਆ ਇਹ ਹੁਸ਼ਿਆਰਪੁਰ ਵੱਲ ਤੋਂ ਆ, ਯਾਨੀ ਕਿ ਆਦਮਪੁਰ ਵੱਲ ਤੋਂ ਜਲੰਧਰ ਨੂੰ ਜਾ ਰਹੀ ਸੀ ਕਾਰ।
ਜੀ ਜੀ ਜੀ, ਸਵਿਫਟ ਗੱਡੀ ਹੈ ਨਾ?
ਹਾਂ, ਸਵਿਫਟ ਗੱਡੀ।
ਜੀ।
ਇਹ ਓਵਰਟੇਕ ਕਰ ਰਹੇ ਸੀ, ਇਹਨਾਂ ਤੋਂ ਗੱਡੀ ਕੱਟੀ ਨਹੀਂ ਗਈ, ਇਹਨਾਂ ਨੇ ਬੱਸ ਦੇ ਵਿੱਚ ਮਾਰੀ ਜਾ ਗਈ।
ਜੀ ਜੀ ਜੀ। ਬ- ਇਹ ਬੱਸ ਦੀ ਆਪਣੀ ਇੱਕ ਫਰੰਟ ਸਾਈਡ ਕਿੱਧਰਲੀ ਬੰਨੇ ਲੱਗੀ ਹੈ ਗੱਡੀ ਸਰ?
ਡਰਾਈਵਰ ਸਾਈਡ ਦੀ।
ਡਰਾਈਵਰ ਸਾਈਡ ਲੱਗੀ ਹੈ ਸਰ?
ਹਾਂਜੀ।
ਠੀਕ ਹੈ ਜੀ। ਆਪ ਅਮ, ਜਾਨੀ ਮਾਲੀ ਨੁਕਸਾਨ ਹੋਇਆ ਸਰ?
ਨਹੀਂ ਸਰ।
ਤੇ ਸਵਾਰੀਆਂ ਸਰ ਸਹੀ ਹੈ?
ਸਵਾਰੀਆਂ ਸਹੀ।
ਸੇਫ ਹੈ ਜੀ?
ਸੇਫ।
ਤੇ ਅ, ਕਾਰ ਚਾਲਕ ਕਿਵੇਂ, ਠੀਕ ਹੈ ਸਰ?
ਕਾਰ ਚਾਲਕ ਠੀਕ ਹੈ ਜੀ, ਪੂਰਾ ਪੈਗ ਸ਼ੈਗ ਲੱਗਾ ਜੀ।
ਜੀ ਜੀ।
ਦਾਰੂ ਪੀਤੀ ਹੋਈ ਕਾਰ ਵਾਲੇ ਨੇ।
ਅੱਛਾ ਜੀ।
ਤਾਂ ਉਦੋਂ ਉਹ ਗੱਡੀ ਸਾਂਭੀ ਨਹੀਂ ਗਈ, ਓਵਰਟੇਕ ਕਰ ਰਿਹਾ ਸੀ।